ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Proud punjab Pb ਤੇਰਾਂ ਵਾਲਾ। ਉਮੀਦ ਕਰਦਾ ਵਧੀਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Baba budhan Shah Ji ਦੇ ਦਰ ਤੇ ਲੈ ਕੇ ਆਵਾਂਗੇ ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਬਣੇ ਰਹੋ ਬਲੌਗ ਦੇ ਅੰਤ ਤੱਕ।
ਤੇ ਹੁਣ ਆਪਾਂ ਜੀ ਰਸਤੇ ਦੇ ਵਿੱਚ ਦੇਖ ਸਕਦੇ ਹੋਗੇ ਤੇ ਆਪਾਂ ਹੁਣ Baba budhan Shah Ji ਦੇ ਜਾ ਰਹੇ ਹਾਂਗੇ। ਤੇ ਸਾਈਡਾਂ ਤੇ ਤੁਸੀਂ ਦੁਕਾਨਾਂ ਵੇਖ ਸਕਦੇ ਹੋਗੇ। ਥੋੜ੍ਹਾ ਜਿਹਾ ਆਪਾਂ ਨੂੰ ਚੜ੍ਹਾਈ ਚੜ੍ਹਨੀ ਪੈਣੀ ਹੈਗੀ, ਥੋੜ੍ਹੀ ਜਿਹੀ ਚੜ੍ਹਾਈ ਹੈ ਇਹ ਰਸਤੇ ਦੀ ਬਣੀ ਹੋਈ ਆ। ਤੇ ਇਸ ਵਾਲੀ ਸਾਈਡ ਪੌੜੀਆਂ ਜਾਂਦੀਆਂ ਨੇ ਸਿੱਧਾ ਡਾਇਰੈਕਟ ਜੀ। ਤੇ ਆਪਾਂ ਹੁਣ ਇੱਥੋਂ ਪੌੜੀਆਂ ਚੜ੍ਹਨੀਆਂ ਸ਼ੁਰੂ ਕਰਤੀਆਂ। ਥੋੜ੍ਹੀਆਂ ਪੌੜੀਆਂ ਨੇ ਜੀ, ਵੀਹ ਤੀਹ ਕੁ ਪੌੜੀਆਂ ਨੇ। ਤੇ ਇੱਧਰਲੇ ਪਾਸੇ ਤੁਸੀਂ ਵੇਖ ਸਕਦੇ ਹੋ, ਜੇ ਕਿਸੇ ਨੇ ਵੀਰਵਾਰ ਵਾਲੇ ਦਿਨ ਤੇਲ ਚੜ੍ਹਾਉਣਾ ਹੋਵੇ ਤਾਂ ਇੱਥੋਂ ਵੀ ਤੁਸੀਂ ਤੇਲ ਚ ਲੈ ਕੇ ਚੜ੍ਹਾ ਸਕਦੇ ਹੋਗੇ। ਇੱਥੇ ਤੁਹਾਨੂੰ ਸਾਰਾ ਕੁਛ ਉਪਲਬਧ ਮਿਲ ਜੂਗਾ ਜੀ, ਸਾਰਾ ਕੁਛ ਇੱਥੇ ਉਪਲਬਧ ਹੈਗਾ। ਅਤੇ ਬਹੁਤ ਸਾਰਾ ਸਮਾਨ ਤੁਸੀਂ ਇੱਥੋਂ ਖਰੀਦ ਸਕਦੇ ਹੋ, ਝਾੜੂ ਵਗੈਰਾ ਖਰੀਦ ਸਕਦੇ ਹੋ, ਨੂਨ ਦੀਆਂ ਥੈਲੀਆਂ ਵੀ ਚੜ੍ਹਦੀਆਂ ਨੇ, ਉਹ ਵੀ ਤੁਸੀਂ ਇੱਥੋਂ ਖਰੀਦ ਕੇ ਚੜ੍ਹਾ ਸਕਦੇ ਹੋਗੇ। ਫੋਟੋਆਂ ਵਗੈਰਾ ਵੇਖ ਸਕਦੇ ਹੋ ਕਿੰਨੀਆਂ ਫੋਟੋਆਂ ਨੇ। ਅਤੇ ਆਪਾਂ ਹੁਣ ਪਹੁੰਚ ਚੁੱਕੇ ਹਾਂਗੇ Baba budhan Shah Ji ਦੇ। ਅਤੇ ਹੁਣ ਤੁਸੀਂ ਸਾਹਮਣੇ ਵੇਖ ਸਕਦੇ ਹੋਗੇ। ਅਤੇ ਆਪਾਂ ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ ਜੀ। ਨਮਕ ਝਾੜੂ ਜੀ ਸਾਹਮਣੇ ਤੁਸੀਂ ਵੇਖ ਸਕਦੇ ਹੋ, ਇੱਥੇ ਚੜ੍ਹਦਾ ਗਾ। ਅਤੇ ਉੱਧਰ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਅਤੇ ਹੁਣ ਤੁਸੀਂ ਜੀ ਦਰਸ਼ਨ ਕਰ ਸਕਦੇ ਹੋਗੇ Baba budhan Shah Ji ਦੇ। ਅਤੇ ਸਿੱਧਾ ਸਾਹਮਣੇ ਵਾਲੀ ਸਾਈਡ ਹੀ ਪ੍ਰਸਾਦ ਮਿਲਦਾ ਗਾ। ਅਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂਗੇ, ਤੁਸੀਂ ਇੱਕ ਵਾਰ ਫਿਰ ਤੋਂ ਦਰਸ਼ਨ ਕਰ ਸਕਦੇ ਹੋ। ਅਤੇ ਹੁਣ ਇੱਥੋਂ ਪ੍ਰਸਾਦ ਲੈ ਲੈ ਸਕਦੇ ਹੋ ਜੀ ਤੁਸੀਂ। ਪ੍ਰਸ਼ਾਦ ਲੈਣ ਤੋਂ ਬਾਅਦ ਜੀ ਆਪਾਂ ਇੱਧਰ ਆ ਚੁੱਕੇ ਹਾਂਗੇ। ਸਾਹਮਣੇ ਤੁਸੀਂ ਆਹ ਬੱਕਰੀਆਂ ਵੇਖ ਸਕਦੇ ਹੋਗੇ, ਮੂਰਤੀਆਂ ਬਣੀਆਂ ਹੋਈਆਂ। ਅਤੇ ਵੇਖ ਸਕਦੇ ਹੋ ਇੱਥੇ ਹਰ ਰੋਜ਼ ਸੰਗਤ ਆਉਂਦੀ ਹੈ ਜੀ ਦਰਸ਼ਨ ਕਰਨ ਲਈ। ਜ਼ਿਆਦਾਤਰ ਜੀ ਲੋਕ ਨੈਣਾ ਦੇਵੀ ਤੋਂ ਜਦੋਂ ਵਾਪਸ ਪਰਤ ਰਹੇ ਹੁੰਦੇ ਹਨ, ਉਸ ਸਮੇਂ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ। ਅਤੇ ਇੱਥੇ ਜੀ ਤੇਲ ਚੜ੍ਹਦਾ ਗਾ, ਜਿਹੜਾ ਤੁਸੀਂ ਤੇਲ ਘਰੋਂ ਲਿਆਉਂਦੇ ਹੋ ਜਾਂ ਇੱਥੋਂ ਮੁੱਲ ਖਰੀਦਦੇ ਹੋ। ਅਤੇ ਇਸ ਵਾਲੀ ਸਾਈਡ ਸਾਰੀ ਸੰਗਤ ਬੈਠ ਚੁੱਕੀ ਹੈ ਅਤੇ ਸਾਹਮਣੇ ਬਾਬਾ ਜੀ ਇੱਥੋਂ ਦੀ ਇਤਿਹਾਸ ਦੱਸ ਰਹੇ ਨੇਗੇ।
ਤੇ ਇਸ ਦੇ ਨਾਲ ਹੀ ਜੀ ਇਸ ਬਾਹਰ ਵਾਲੀ ਸਾਈਡ ਦੁਕਾਨਾਂ ਵੇਖ ਸਕਦੇ ਹੋ, ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ ਤੇ ਨਾਲ ਹੀ ਇੱਧਰਲੀ ਵਾਲੀ ਸਾਈਡ ਲੰਗਰ ਹਾਲ ਬਣਿਆ ਹੋਇਆ, ਤੁਸੀਂ ਲੰਗਰ ਛਕ ਸਕਦੇ ਹੋਗੇ। ਤੇ ਜੇ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰ ਦਿਆ ਕਰੋ। Thanks for watching.